ਆਹ ਤਾਂ ਸਾਰਾ ਮਾਨਸਾ ਹੀ ਭਰ ਗਿਆ।
ਇੱਥੇ ਬਹਿ ਜਾਂਦੇ।
ਸਵੇਰੇ 7 ਵਜੇ ਲੱਗਾ ਮੀਂਹ ਪੈਣ ਮਤਲਬ।
ਦੁਕਾਨਾਂ ਖੋਲ੍ਹਦੇ ਨਹੀਂ ਜ਼ਿਆਦਾ। ਉਹ ਤਾਂ ਲੋਕ ਖੜੇ ਨੇ। ਲੋਕਾਂ ਦਾ ਸੀਵਰੇਜ ਹੈਗਾ ਕਿ ਉਰੇ? ਸੀਵਰੇਜ ਹੈ?
ਇੱਥੇ ਤਾਂ ਕੁਛ ਨਹੀਂ ਹੈਗਾ। ਬੁਰਾ ਹਾਲ ਹੋ ਰਿਹਾ।
ਉਹ ਖੁਦ ਜਾ ਕੇ ਚਲੀ ਗਈ।
ਕੀ ਹਾਲ ਆ ਗੁਰਦੀਪ? ਪਾਣੀ ਅੱਜ ਬਹੁਤ ਆ, ਮੀਂਹ ਪੈ ਰਿਹਾ। ਤੁਹਾਡੇ ਕੀ ਹਾਲ ਆ ਯੂਪੀ ਦਾ? ਆ ਖੜੇ ਆ ਅੱਜ, ਆ ਦੇਖੋ। ਪਾਣੀ ਨਹੀਂ ਆਇਆ, ਇਹ ਮੀਂਹ ਦਾ ਪਾਣੀ ਆ, ਉਹ ਪਾਣੀ ਨਹੀਂ ਆਇਆ। ਜੇ ਉਹ ਆ ਗਿਆ ਤਾਂ ਬੁਰਾ ਹਾਲ ਹੋ ਜੂ।
11 ਵੱਜ ਗਏ, 11, 11 ਵਜੇ ਆ।
ਇਹ ਤਾਂ ਹਜੇ ਮੀਂਹ ਦਾ ਪਾਣੀ ਆ, ਮੀਂਹ ਦਾ। ਬਹੁਤ ਬੁਰਾ ਹਾਲ ਹੋ ਰਿਹਾ। ਤੁਹਾਡੇ ਕੀ ਹਾਲ ਨੇ ਯੂਪੀ ਦੇ? ਨਾ ਵੇ।
ਆਹ ਹਾਲ ਦੇਖਿਆ ਨਹੀਂ ਕਦੇ। 70 ਸਾਲ ਹੋ ਗਏ, ਹਾਲ ਦੇਖਿਆ ਨਹੀਂ ਕਦੇ।
ਓਕੇ, ਓਕੇ, ਵਧੀਆ, ਠੀਕ ਠਾਕ ਆ ਜੇ। ਉਹ ਦੇਖ, ਇੰਨਾ ਪਾਣੀ ਆ ਰਿਹਾ।
ਹੈਂ? ਮੈਂ ਦਿਖਾਤਾ।
ਕਾਲ ਤਾਂ ਦੇਖੇ ਨਾ, ਕਾਲ ਤਾਂ ਦੇਖੇ ਸੀਗੇ, ਆ ਨਹੀਂ ਦੇਖੇ। ਕਾਲ ਤਾਂ ਇਹਦਾ।
ਕੀ ਹਾਲ ਨੇ ਬੂਟੇ? ਬੁਰਾ ਹਾਲ ਹੋ ਗਿਆ ਮਾਨਸਾ ਦਾ। ਹੋਰ ਆ ਦੇ।
ਆਏ ਤਾਂ ਇੱਥੇ ਹੋ ਸੀ।
ਖੜੂ ਕਿੱਥੇ ਭਲਾ?
ਆਹ ਰੁਮਾਲ ਦੀ ਜੇਬ ਚ ਪਾ ਲਾ ਮੈਂ, ਇੱਥੋਂ ਫੜੀ ਆ।
ਮਾਰ ਕੇ ਖੜੂ ਤੈਨੂੰ ਮਾਰੂ,
ਹਾਂ,
ਮੇਰੇ ਕਰਦੇ
ਤੈਨੂੰ ਮਾਰੂ।
ਤੈਨੂੰ ਮਾਰੂ, ਮੇਰਾ ਕੀ ਮਾਰੂ?
ਹੋਰ ਹੈ
ਬੂਟੇ ਕੀ ਹਾਲ ਨੇ? ਹੋਰ
ਕਿਆ ਦੋਵੇਂ ਕਰੋਗੇ ਰੱਬ ਨੂੰ?
ਪਾਣੀ ਦਾ ਤਾਂ ਬਹੁਤ ਬੁਰਾ ਹਾਲ ਹੋ ਰਿਹਾ ਯਾਰ। ਮੀਂਹ ਅੱਜ ਸਵੇਰ ਦਾ ਲੱਗਿਆ ਪੈਣ, ਸਵੇਰ ਦਾ 7 ਵਜੇ ਦਾ ਮੀਂਹ ਪੈਣ ਲੱਗਿਆ। ਲੋਕ ਇਕੱਲੇ ਕੱਛਾਂ 'ਚ ਆ ਗਿਆ ਦੇਖੋ, ਕੱਪੜੇ ਲਾਹ ਕੇ ਆਉਣ ਲੱਗ ਗਏ ਲੋਕ ਹੁਣ। ਵੀ ਫਾਇਦਾ ਨਹੀਂ, ਇਕੱਲੇ ਕੱਛੇ ਪਾ ਕੇ ਚੱਲਦੇ ਆ ਵੀ ਕੱਪੜੇ ਪਾ ਕੇ ਫਾਇਦਾ ਨਹੀਂ। ਕਿਹੜਾ ਉਧਰੋਂ ਬਾਈ ਉਹ ਪੈਂਟ ਟੰਗੀ ਜਾਂਦਾ, ਬੁਰਾ ਹਾਲ ਆ।
ਚੱਲ ਚੱਲ,
ਬੱਲਮ ਉਹ ਠੇਕਾ ਉੱਥੇ
ਉਹ ਜਾਣ ਦਾ ਪੈਸਾ ਬੱਚ ਤੇ ਦੀ ਚਾਰ ਕਰਾਈ ਜਾਂਦਾ
ਯਾਦ ਕੇ ਵਗ ਜਾ ਹੁਣ।
ਮਨ ਕੀ ਨਹੀਂ।
ਇਹ ਕਿਉਂ ਨਹੀਂ ਹੈਗੇ ਆ
ਕੀ ਹਾਲ ਆ ਬੂਟੇ? ਆ ਦੇਖੀ ਇਹਨੂੰ ਐ ਵੀ ਹੌਲੀ ਚਲਾ ਲਾ ਤੂੰ ਮਾੜੀ ਜਿਹੀ ਗੱਡੀ, ਉਹ ਬੰਦਾ ਵਿਚਾਰਾ ਡੋਬ ਦੇਣਾ ਸੀ। ਹੋਰ
ਲਓ ਜੀ, ਮੈਂ ਤਾਂ
ਅੱਛਾ, ਯੂਪੀ ਚ ਠੀਕ ਠਾਕ ਆ ਜੇ, ਉੱਤਰਾਖੰਡ ਚ ਤਾਂ ਹਾਂ, ਉੱਤਰਾਖੰਡ ਚ ਤਾਂ ਨਿਊਜ਼ ਮੈਂ ਦੇਖਦਾ ਹੁੰਦਾ, ਬਹੁਤ ਬੁਰਾ ਹਾਲ ਆ ਉਧਰ ਵੀ ਯਾਰ ਹਨਾ। ਆ ਦੇਖ ਇੱਧਰ ਸਵਾਰੀਆਂ ਆਟੋਆਂ ਤੇ ਜਾ ਰਹੀਆਂ ਨੇ।
50 ਰੁਪਏ ਸਵਾਰੀ ਆ।
50 ਰੁਪਏ ਸਵਾਰੀ ਕਰਤੀ ਮੀਂਹ ਦੇ ਕਾਰਨ, 50 ਰੁਪਏ ਸਵਾਰੀ ਹੋ ਗਈ, 50 ਰੁਪਏ। ਬਹੁਤ ਆ। ਦੇਖ ਮਾਨਸਾ ਬੱਸ ਸਟੈਂਡ 50 ਰੁਪਏ ਸਵਾਰੀ ਕਰਤੀ ਇਹਨਾਂ ਨੇ। ਉਹ ਸਾਹਮਣੇ ਦੇਖੋ 10 ਰੁਪਏ ਸਵਾਰੀ ਹੈ, ਪਰ 50 ਰੁਪਏ ਕਰਤੀ ਕਹਿੰਦੇ ਜੇ ਕਿਤੇ ਜਾਣਾ। ਪੂਰਾ ਫੁੱਲ ਬੁਰਾ ਹਾਲ ਆ। ਹਾਂ ਗੁਰਦੀਪ, ਸਾਰੇ ਠੀਕ ਠਾਕ, ਪਰਿਵਾਰ ਵਧੀਆ, ਚੜ੍ਹਦੀ ਕਲਾ ਵਾਹਿਗੁਰੂ ਦੀ। ਤੇ ਆਹ ਦੇਖੋ ਇਧਰੋਂ ਇਹ ਬੱਸ ਸਟੈਂਡ ਆ ਗਿਆ ਇਧਰ, ਤੇ ਇਧਰ ਸਵਾਰੀਆਂ ਖੜੀਆਂ ਵਿਚਾਰੀਆਂ। 10 ਰੁਪਏ ਸਵਾਰੀ ਸੀ, ਮੀਂਹ ਦੇ ਕਾਰਨ 50 ਰੁਪਏ ਕਰਤੀ ਵੀ ਜਿਹਨੇ ਕਿਤੇ ਜਿੱਥੇ ਕਿਹਨੇ ਕਿਤੇ ਜਾਣਾ। ਚੱਲਦੇ ਆ। ਉਹ ਦੇਖ ਬੁਰਾ ਹਾਲ ਆ, ਉਹ ਦੇਖ ਬਲੈਰੋ ਮੋੜ ਲੈ ਗਈ ਨਹੀਂ ਉੱਥੇ। ਪਾਣੀ ਦੇਖੋ ਇੱਧਰ ਇੱਧਰ ਹੋਰ ਅੰਕਲ ਕੀ ਹਾਲ, ਠੀਕ ਠਾਕ ਹੋ? ਉਧਰ ਤਿੰਨ ਜਾਣੇ ਪਤੰਦਰ ਲੜੀ ਜਾਂਦੇ ਆ, ਮਸਤੀ ਕਰੀ ਜਾਂਦੇ ਵਿੱਚ। ਗੁਰਦੀਪ ਕਹਿੰਦਾ ਬਾਈ ਸਾਡੇ ਕੋਲ ਆ ਜਾ, ਤੁਹਾਡੇ ਕੋਲ ਵੀ ਪਾਣੀ ਆ ਗਿਆ ਜੇ ਫਿਰ ਕੀ ਕਰਾਂਗੇ? ਅਸੀਂ ਇੱਥੇ ਲੈਣ ਆਏ ਸੀ ਰੇਨਕੋਟ, ਰੇਨਕੋਟ ਤਾਂ ਮਿਲਿਆ ਨਹੀਂ ਭਰਾਵਾ, ਕੁਛ ਨਹੀਂ ਮਿਲਿਆ। ਸਾਰੀਆਂ ਦੁਕਾਨਾਂ ਬੰਦ ਨੇ, ਸਾਰੀਆਂ ਦੁਕਾਨਾਂ ਬੰਦ ਨੇ ਉਧਰੋਂ। ਬਹੁਤ ਬੁਰਾ ਹਾਲ ਆ ਪਾਣੀ ਦਾ। ਅਸੀਂ ਰੇਨਕੋਟ ਲੈਣ ਆਏ ਸੀ, ਰੇਨਕੋਟ ਤਾਂ ਮਿਲੇ ਨਹੀਂ। ਉਹ ਦੇਖੋ ਇੱਕ ਪਰਿਵਾਰ ਆ ਰਿਹਾ, ਉਹਨਾਂ ਸਾਰਿਆਂ ਨੇ ਰੇਨਕੋਟ ਪਾਏ ਹੋਏ ਆ, ਆਪਾਂ ਤਾਂ ਹੀ ਆ ਬਸ। ਉਹ ਦੇਖੋ ਲਾਈਵ ਵੀਡੀਓ ਦੇਖੋ ਜਰੂਰ। ਆਹ ਬਾਈ ਨੂੰ ਪੁੱਛਦੇ ਆ ਜੇ ਇਹਦੇ ਕੋਲ ਮਿਲ ਗਏ ਰੇਨਕੋਟ, ਘਰੇ ਲੈ ਜਾਣ ਵਾਸਤੇ ਆਏ ਸੀ ਆਪਾਂ ਤਾਂ, ਤੇ ਮਿਲੇ ਹੈ ਨਹੀਂ ਸਾਨੂੰ। ਉਹ ਦੇਖੋ ਇਹਨੂੰ ਪੁੱਛਾਂਗੇ ਬਾਈ ਨੂੰ ਜੇ ਮਿਲ ਗਏ ਤਾਂ। ਆਪਣੇ ਕੋਲ ਤਾਂ ਨਹੀਂ ਹੁੰਦੇ ਰੇਨਕੋਟ ਜੀ?
ਨਾ।
ਇੱਧਰ ਤਾਂ ਮਿਲ ਜਾਂਦੇ, ਪਰ ਬੰਦ ਪਈ ਹੈ ਨਾ।
ਕੱਲ ਨੂੰ ਆਵਾਂਗੇ, ਕੱਲ ਨੂੰ। ਅੱਜ ਮੈਂ ਵੀ ਲੇਟ ਆ, ਮੀਂਹ ਕਰਕੇ ਲੇਟ ਹੋਇਆ।
ਅੱਛਾ ਅੱਛਾ, ਇਹਨਾਂ ਕੋਲ ਵੀ ਨਹੀਂ ਮਿਲੇ ਬਾਈਆਂ ਕੋਲ, ਇਹ ਕਹਿੰਦੇ ਕੱਲ ਨੂੰ ਆ ਜਾਣਗੇ ਬਾਈ। ਅਸੀਂ ਇਹਨਾਂ ਵੀ ਮਿਲੇ ਨਹੀਂ। ਆ ਦੇਖ ਇਹਨਾਂ ਨੇ ਤਿੰਨਾਂ ਨੇ ਪਾਏ ਹੋਏ ਨੇ, ਐ ਜਾਂਦੇ ਆ। ਉਹ ਨਹੀਂ ਕਹਿੰਦਾ ਏਲੀਅਨ ਬਣੇ ਜਾਂਦੇ ਆ।
ਫਾਟਕਾਂ ਤੋਂ ਮਿਲਦੇ ਆ ਵੀ।
ਫਾਟਕ ਤੇ ਕਿਹੜਾ ਜਾਵੇ ਹੁਣ, ਮਰਨਾ ਉੱਧਰ ਜਾ ਕੇ।
ਫਾਟਕ ਤਾਂ ਮਿਲੀ ਜਾਂਦੇ ਆ
ਉਧਰ ਪਾਣੀ ਬਹੁਤ ਜ਼ਿਆਦਾ ਹੋ ਗਿਆ ਯਾਰ। ਆ ਦੇਖੋ ਇਹ ਚੌਂਕ ਆ ਮਾਨਸਾ, ਸਾਰਾ ਭਰਿਆ ਪਿਆ ਇਸ ਟਾਈਮ ਦੇਖ ਲਓ।
ਇੱਥੇ ਤਾਂ ਗੋਡੇ ਗੋਡੇ ਨਾ ਵੀ ਵਿਚਾਲੇ।
ਐ ਠੰਡ ਵੀ ਲੱਗੀ ਜਾਂਦੀ ਹੋਊ ਮੈਨੂੰ ਤਾਂ, ਤੇ ਮੀਂਹ ਜਿਹਾ ਪੈ ਗਿਆ, ਕੰਬਣੀ ਚੜੀ ਜਾਂਦੀ।
ਭਾਰੀ ਭਾਰੀ
ਉਹ ਖੜੇ ਲੋਕ ਉਧਰ ਆਟੋ ਤੇ ਜਾਣ ਵਾਸਤੇ, 10 ਰੁਪਏ ਸਵਾਰੀ ਸੀ, 50 ਰੁਪਏ ਕਰਤੀ ਵੀ ਜਿਹਨੇ ਜਾਣਾ ਗਾ। ਐ ਫਾਇਦਾ ਚੱਕਦੇ ਨੇ। ਇੱਕ ਤਾਂ ਮੁਸੀਬਤ ਮੁਸੀਬਤ ਹੁੰਦੀ ਹੈ ਲੋਕਾਂ 'ਚ, ਤੇ ਉੱਤੋਂ ਫਿਰ ਆਪ ਉਹ।
ਉਹ ਕਿਵੇਂ ਖੜਾ ਵਿੱਚੋਂ ਹਿੱਲ ਹੀ ਨਹੀਂ ਰਿਹਾ ਉਹ, ਕੀ ਕਰੀ ਜਾਂਦਾ ਉਹ?
ਵੀਡੀਓ ਵੂਡੀਓ ਬਣਵਾਈ ਜਾਂਦਾ ਹੋਣਾ ਮੈਂ।
ਹੈ
ਉਹ ਉਧਰੋਂ ਵੀਡੀਓ ਬਣਵਾਉਂਦਾ ਹੋਣਾ।
ਵੀਡੀਓ ਤੇ ਖੜੇ। ਇੱਧਰ ਵੀ ਬਾਈ ਬਹੁਤ ਉਹ ਆ ਬਾਜ਼ਾਰ ਇੱਧਰ, ਇਹਨਾਂ ਦਾ ਪਾਣੀ ਆ ਰਿਹਾ ਦੇਖੋ, ਮੀਂਹ ਪੂਰਾ ਫੁੱਲ ਹੈਗਾ। ਆ ਦੋਧੀ ਵਿਚਾਰੇ ਇੱਥੇ ਖੜੇ ਨੇ, ਜਾਣਾ ਹੋਣਾ ਇਹਨਾਂ ਨੇ ਇੱਧਰ ਉੱਧਰ। ਮੋਟਰਸਾਈਕਲ ਖੜਾ ਆਪਣਾ ਉੱਥੇ ਓਏ,
ਨਹੀਂ।
ਕਿਤੇ ਲੈ ਜੇ ਚੱਕ ਕੇ ਕੋਈ, ਧਿਆਨ ਰੱਖਣਾ ਸੀ। ਆ ਛੱਲਾਂ ਮਾਰਦਾ ਪਾਣੀ ਓਏ। ਆਹ ਅੰਕਲ ਵਿਚਾਰਾ ਸਿਲੰਡਰ ਚੱਕੀ ਆਉਂਦਾ। ਉਹ ਮੋਟਰਸਾਈਕਲ ਜਿਹਾ ਖੜਾ ਕੀਤਾ ਨਾ ਜਿਹੜਾ ਡਿੱਗਿਆ ਪਿਆ ਸੀ। ਮੀਂਹ ਵੱਧ ਗਿਆ ਉਹ ਅੱਗੇ ਨਾਲੋਂ, ਘਟਣ ਦੀ ਬਜਾਏ ਵੱਧ ਗਿਆ।
ਚੱਲਣਾ ਫਿਰ ਬਈ ਆਪਾਂ ਇੱਥੇ ਖੜੀ ਕਰਦੇ।
ਚੱਲਦੇ ਆਂ,
ਮੈਂ ਕਿਹੜਾ ਕੋਈ ਕੰਮ ਇੱਥੇ ਪਾਣੀ ਵਾਲਾ ਤੁਰਿਆ ਹੀ ਨਹੀਂ ਜਾਂਦਾ ਵੀ।
ਪਾਣੀ ਬਾਹਲਾ ਨਾ ਇੱਥੇ। ਚੱਲ ਦੇਖਦੇ ਹਾਂ, ਹੌਲੀ ਹੌਲੀ ਚੱਲ ਫਿਰ। ਫੋਨ 'ਚ ਤਾਂ ਹੀ ਪਾਣੀ ਪੈ ਗਿਆ ਓਏ। ਉਹ ਕਿਵੇਂ ਜ਼ੋਰ ਲਵਾਈ ਜਾਂਦੇ ਮੋਟਰਸਾਈਕਲ ਦਾ। ਆ ਜਾ, ਧਿਆਨ ਨਾਲ ਹੀ ਓਏ, ਡਿੱਗ ਪਿਆ ਸੀ ਮੈਂ ਤਾਂ। ਇਧਰੋਂ ਬੱਸ ਜੀ ਆਈ ਜਾਂਦੇ, ਛੇਤੀ ਆ ਜਾ ਓਏ। ਗੋਡੇ ਗੋਡੇ ਪਾਣੀ ਹੋ ਰਿਹਾ ਬਈ, ਗੋਡੇ ਗੋਡੇ। ਆ ਦੇਖੋ, ਆ ਗਈ ਉਹ ਬੱਸ ਜੀ, ਇੱਧਰ ਹੋ ਜਾ।
ਇੱਕ ਪਾਸੇ ਖੜ ਜਾ ਬਈ, ਡੇਗ ਦੂੰਗੀ ਇਹਦੀ ਚੱਲ ਮਾਰ।
ਉਹ ਤੇਰੀ, ਇੱਧਰ ਆ ਜਾ ਓਏ। ਆ ਦੇਖੋ ਬੱਸ ਨੇ ਰੇਲ ਬਣਾ ਰੱਖੀ ਆ, ਕਿਵੇਂ ਛੱਲਾਂ ਆਉਂਦੀਆਂ ਨੇ ਉਹ ਦੇਖੋ ਦੁਕਾਨਾਂ 'ਚ। ਅੱਛਾ ਪੰਜਾਬ ਆਇਆ ਤੇ ਹਾਂ ਹਾਂ ਗੁਰਦੀਪ, ਜ਼ਰੂਰ ਜ਼ਰੂਰ ਮਿਲਾਂਗੇ ਜ਼ਰੂਰ।
ਜ਼ਰੂਰ ਆਇਓ ਪੰਜਾਬ, ਜ਼ਰੂਰ। ਅਸੀਂ ਜੇ ਯੂਪੀ ਸਾਈਡ ਆਏ ਤਾਂ ਜ਼ਰੂਰ ਮਿਲਾਂਗੇ, ਜ਼ਰੂਰ ਆਵਾਂਗੇ ਨਾ। ਅੱਗੇ ਪਾਣੀ ਬੱਸ ਸਟੈਂਡ ਦੇ ਵਿੱਚ ਜਾਂਦਾ ਨਹੀਂ ਹੁੰਦਾ ਸੀ, ਅੱਜ ਤਾਂ ਬੱਸ ਸਟੈਂਡ ਦੇ ਵਿੱਚ ਵੀ ਜਾ ਰਿਹਾ। ਬੁਰਾ ਹਾਲ ਆ ਦੇਖੋ। ਆਇਆ ਅਸੀਂ ਵੀ ਮੋਟਰਸਾਈਕਲ ਖੜਾ ਆਏ ਸੀ ਇੱਧਰ, ਤੇ ਚਲੋ ਦੇਖਦੇ ਹਾਂ ਕਿੱਧਰ ਦੀ ਜਾਵਾਂਗੇ। ਆਹ ਖੜਾ ਮੋਟਰਸਾਈਕਲ, ਲੈ ਇਹਨੂੰ ਫੜ ਓਏ, ਲੈ ਇਹਨੂੰ ਫੜੀ ਰੱਖਿਆ। ਦੇਖਦੇ ਹਾਂ ਆਪਾਂ ਕੀ ਮਾਹੌਲ ਆ। ਸਿੱਧਾ ਕਰੀ ਰੱਖਿਆ, ਸਿੱਧਾ। ਹਾਂ, ਸਿੱਧਾ ਕਰਕੇ ਰੱਖੀ, ਆਰਾਮ ਸਿੱਧਾ ਕਰਕੇ,
ਚੱਲ ਬਈ,
ਸਿੱਧਾ ਕਰਕੇ ਰੱਖ।
ਚੱਲ ਸਿੱਧੇ ਹੀ ਆ।
ਇੱਧਰ ਵੀ ਬਹੁਤ ਪਾਣੀ ਹੋ ਰਿਹਾ। ਜਿਹੜੇ ਆਹ ਬੱਸ ਸਟੈਂਡ ਦੇ ਨਾਲ ਗਲੀ ਜਿਹੜੀ ਚੰਦ ਵਾਲੀ, ਇੱਧਰ ਵੀ ਪਾਣੀ ਬਹੁਤ ਜ਼ਿਆਦਾ ਹੈਗਾ। ਹਾਂ, ਗਲੀ ਫੁੱਲ ਹੋ ਰਹੀ ਇੱਧਰ। ਇੱਧਰ ਮਾਰੇ ਇਹ ਬੱਸ ਸਟੈਂਡ ਆ। ਇੱਧਰ ਕਰ, ਸਿੱਧਾ ਰੱਖ। ਅਰੇ ਤਾਂ ਵੀ ਭਰੀ ਪਈ ਹੈ। ਹਾਂ, ਜਦੋਂ ਮੀਂਹ ਨੇ ਇੰਨਾ ਬੁਰਾ ਹਾਲ ਕਰ ਰੱਖਿਆ, ਜੇ ਕਿਤੇ ਪਾਣੀ ਆ ਗਿਆ ਫਿਰ ਦੇਖੋ ਕੀ ਹਾਲ ਹੁੰਦਾ।
ਚੱਪਲਾਂ ਲਹੀ ਜਾਂਦੀ ਪਾਣੀ ਕਰਕੇ। ਸਾਰੇ, ਇਹ ਤਾਂ ਸਾਰੀ ਮਾਨਸਾ ਭਰੀ ਗਈ ਸਾਰੀ। ਟੋਟਲੀ। ਪਾਣੀ ਜਿਵੇਂ ਉੱਥੋਂ ਤੱਕ। ਕਚਹਿਰੀ ਰੋਡ ਵੀ ਸਾਰਾ ਭਰਿਆ ਪਿਆ ਤਾਂ। ਆਪਣੇ ਵਾਲੇ ਦਾ ਮੋਟਰਸਾਈਕਲ ਦਾ ਵੀ ਮਤਲਬ ਹੋਊਗਾ ਕੰਮ ਬੰਦ ਹੋਣ ਵਾਲਾ। ਹੋ ਗਿਆ ਬੰਦ ਨਾ। ਗੁਰਦੀਪ, ਧਰਮਪੁਰਾ ਥੋੜੀ ਦੂਰ ਹੀ ਜਾਂਦਾ ਹੈਗਾ, ਕੋਈ ਜ਼ਿਆਦਾ ਦੂਰ ਨਹੀਂ। ਚੰਗਾ ਗੁਰਦੀਪ, ਆਪਾਂ ਘਰੇ ਆ ਗਏ ਤੇ ਆਪਾਂ ਫਿਰ ਮਿਲਦੇ ਹਾਂ ਨਾ। ਇੱਕ ਤਾਂ ਫੋਨ 'ਚ ਪਾਣੀ ਪੂਣੀ ਪੈ ਗਿਆ ਮੇਰੇ ਹਿਸਾਬ ਨਾਲ ਯਾਰ, ਇਹ ਬੈਕ ਹੀ ਨਹੀਂ ਹੋ ਰਿਹਾ।